ਚੰਡੀਗੜ੍ਹ ਪ੍ਰਸ਼ਾਸਨ ਨੇ ਪ੍ਰਸ਼ਾਸਕ ਦੀ ਸਲਾਹਕਾਰ ਕੌਂਸਲ ਦੇ ਵਿੱਚ ਪਿੰਡਾਂ ਦੇ ਲੋਕਾਂ ਨੂੰ ਕੋਈ ਨੁਮਾਇੰਦਗੀ ਨਹੀਂ ਦਿੱਤੀ। ਦੱਸ ਦਈਏ ਕਿ ਸਲਾਹਕਾਰ ਕੌਂਸਲ ਦੇ ਵਿੱਚ ਜਿੱਥੇ ਪਿੰਡਾਂ ਦਾ ਕੋਈ ਨੁਮਾਇੰਦਾ ਸ਼ਾਮਲ ਨਹੀਂ ਕੀਤਾ ਗਿਆ, ਉੱਥੇ ਹੀ ਮੁਲਾਜ਼ਮਾਂ ਨੂੰ ਵੀ ਕੋਈ ਨੁਮਾਇੰਦਗੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਚੰਡੀਗੜ੍ਹ ਪ੍ਰਸ਼ਾਸਨ ਨੇ ਪਿੰਡਾਂ ਦੇ ਲੋਕਾਂ ਨੂੰ ਅੰਗੂਠਾ ਵਿਖਾ ਦਿੱਤਾ ਹੈ, ਕੋਈ ਨੁਮਾਇੰਦਗੀ ਜਿਹੜੀ ਨਹੀਂ ਦਿੱਤੀ ਹੈ।
ਦੇਖੋ, ਬੜੀ ਹੈਰਾਨੀ ਭਰੀ ਖਬਰ ਸਾਹਮਣੇ ਆਈ ਹੈ ਵੀ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ ਜਿਹੜੀ ਐਡਵਾਈਜ਼ਰੀ ਕੌਂਸਲ ਹੁੰਦੀ ਚੰਡੀਗੜ੍ਹ ਦੀ, ਜਿਹਦੇ ਵਿੱਚ ਚੰਡੀਗੜ੍ਹ ਦੇ ਹਰੇਕ ਮੁੱਦੇ, ਹਰੇਕ ਵਰਗ ਦੇ ਮੁੱਦੇ ਨੂੰ ਡਿਸਕਸ ਕੀਤਾ ਜਾਂਦਾ ਹੈ, ਉਹਦਾ ਮੁੜ ਗਠਨ ਕੀਤਾ ਹੈ। ਔਰ ਇਹਦੇ ਵਿੱਚ ਟੋਟਲ 54 ਮੈਂਬਰ ਜਿਹੜੇ ਸ਼ਾਮਲ ਕੀਤੇ ਨੇ, ਉਹਨਾਂ ਵਿੱਚ ਚੰਡੀਗੜ੍ਹ ਦੇ ਜਿਹੜੇ 22-23 ਪਿੰਡ ਨੇ, ਉਹਨਾਂ ਪਿੰਡਾਂ ਦੇ ਕਿਸੇ ਇੱਕ ਮੈਂਬਰ ਨੂੰ ਵੀ ਨੁਮਾਇੰਦਗੀ ਨਹੀਂ ਦਿੱਤੀ ਗਈ। ਜਦੋਂ ਕਿ ਹਕੀਕਤ ਇਹ ਹੈ ਵੀ ਚੰਡੀਗੜ੍ਹ 28 ਪੰਜਾਬੀ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਰਾਜਧਾਨੀ ਲਈ ਉਸਾਰਿਆ ਸੀ। ਔਰ ਮੁੱਖ ਤੌਰ ਤੇ ਕਿਹਾ ਜਾਂਦਾ ਵੀ ਚੰਡੀਗੜ੍ਹ ਤੇ ਪੰਜਾਬ ਦੀ ਰਾਜਧਾਨੀ ਆ, ਇਹ ਟੈਂਪਰੇਰੀ ਤੌਰ ਤੇ ਇਹਨੂੰ ਯੂਟੀ ਬਣਾਇਆ। ਪਰ ਕੁੱਲ 54 ਮੈਂਬਰੀ ਜਿਹੜੀ ਐਡਵਾਈਜ਼ਰੀ ਕੌਂਸਲ ਬਣਾਈ ਹੈ ਪ੍ਰਸ਼ਾਸਕ ਸਾਹਿਬ ਨੇ ਆਪਣੀ, ਉਹਦੇ ਵਿੱਚ ਇੱਕ ਵੀ ਪਿੰਡ ਦੇ ਵਸਨੀਕ ਨੂੰ ਸ਼ਾਮਲ ਨਹੀਂ ਕੀਤਾ ਗਿਆ। ਇਹ ਵੀ ਗੱਲ ਕਹੀ ਜਾ ਸਕਦੀ ਹੈ ਵੀ ਪੰਜਾਬ ਦੇ ਮੁੱਦਿਆਂ ਨੂੰ ਚੁੱਕਣ ਲਈ ਜਾਂ ਚੰਡੀਗੜ੍ਹ ਦੇ ਪਿੰਡਾਂ ਦੇ ਦਿਹਾਤੀ ਖੇਤਰ ਦੇ ਮੁੱਦਿਆਂ ਨੂੰ ਚੱਕਣ ਲਈ ਕੋਈ ਵੀ ਮੈਂਬਰ ਸ਼ਾਮਲ ਨਹੀਂ ਕੀਤਾ। ਚੰਡੀਗੜ੍ਹ ਦੇ ਜਿਹੜੇ 22 ਪੰਜਾਬੀ ਪਿੰਡ ਨੇ, ਉਹਨਾਂ ਦੀ ਇੱਕ ਪੇਂਡੂ ਸੰਘਰਸ਼ ਕਮੇਟੀ ਬਣੀ ਹੈ, ਜਿਹੜੀ ਲਗਾਤਾਰ ਪਿੰਡਾਂ ਦੇ ਲੋਕਾਂ ਦੇ ਮੁੱਦਿਆਂ ਲਈ ਸੰਘਰਸ਼ ਕਰਦੀ ਆ ਰਹੀ ਹੈ ਔਰ ਇਹ ਹਰੇਕ ਪਿੰਡ ਦਾ ਮੁੱਦਾ ਜਿਹੜਾ ਹੈ ਉਹ ਪ੍ਰਸ਼ਾਸਨ ਕੋਲ ਉਠਾਉਂਦੀ ਹੈ। ਇਸੇ ਤਰ੍ਹਾਂ ਇੱਕ ਚੰਡੀਗੜ੍ਹ ਪੰਜਾਬੀ ਮੰਚ ਹੈ, ਜਿਹੜਾ ਪੰਜਾਬੀ ਭਾਸ਼ਾ ਤੇ ਪੰਜਾਬੀ ਲੋਕਾਂ ਦੀ ਨੁਮਾਇੰਦਗੀ ਕਰਨ ਵਾਲਾ ਮੰਚ ਹੈ ਔਰ ਇਹਨਾਂ ਵਿੱਚੋਂ ਕਿਸੇ ਵੀ ਮੈਂਬਰ ਨੂੰ ਇਸ ਐਡਵਾਈਜ਼ਰੀ ਕੌਂਸਲ ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਕਿਉਂਕਿ ਚੰਡੀਗੜ੍ਹ ਦੋ ਹਿੱਸਿਆਂ 'ਚ ਵੰਡਿਆ, ਇੱਕ ਪਾਸੇ ਸੈਕਟਰ ਨੇ ਤੇ ਇੱਕ ਪਾਸੇ ਪਿੰਡ ਆ। ਪਰ ਪੇਂਡੂ ਦਿਹਾਤੀ ਖੇਤਰ ਵਿੱਚੋਂ ਕਿਸੇ ਇੱਕ ਮੈਂਬਰ ਨੂੰ ਵੀ ਸ਼ਾਮਲ ਨਾ ਕਰਨ ਕਾਰਨ ਪਿੰਡਾਂ ਦੇ ਲੋਕਾਂ ਵਿੱਚ ਬੜਾ ਰੋਸ ਹੈ ਔਰ ਇਹ ਭਾਵਨਾ ਪਾਈ ਜਾ ਰਹੀ ਹੈ ਵੀ ਪ੍ਰਸ਼ਾਸਨ ਹਮੇਸ਼ਾ ਪਿੰਡਾਂ ਦੇ ਲੋਕਾਂ ਨਾਲ ਜਿਹੜਾ ਵਿਤਕਰਾ ਕਰਦਾ, ਕਿਉਂਕਿ ਜੇ ਇਸ ਐਡਵਾਈਜ਼ਰੀ ਕੌਂਸਲ ਵਿੱਚ ਪੇਂਡੂ ਸੰਘਰਸ਼ ਕਮੇਟੀ ਦਾ ਜਾਂ ਪਿੰਡਾਂ ਦੇ ਲੋਕਾਂ ਦਾ ਕੋਈ ਨੁਮਾਇੰਦਾ ਹੋਊਗਾ ਤੇ ਉਹ ਇਸ ਕੌਂਸਲ ਵਿੱਚ ਪਿੰਡਾਂ ਦੇ ਲੋਕਾਂ ਦੀਆਂ ਸਮੱਸਿਆਵਾਂ, ਜਿਹੜੀਆਂ ਢੇਰ ਸਮੱਸਿਆਵਾਂ, ਉਹਨਾਂ ਦੀ ਗੱਲ ਕਰ ਸਕਦਾ। ਔਰ ਇਸ ਤੋਂ ਇਲਾਵਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਸ ਐਡਵਾਈਜ਼ਰੀ ਕੌਂਸਲ ਵਿੱਚ ਜਿੱਥੇ ਪ੍ਰਸ਼ਾਸਕ ਨੇ ਤਕਰੀਬਨ ਹਰੇਕ ਵਰਗ, ਹਰੇਕ ਧਿਰ ਦੇ ਜਿਹੜੇ ਪ੍ਰਤੀਨਿਧ ਆ ਉਹ ਸ਼ਾਮਲ ਕੀਤੇ ਆ, ਪਰ ਇਹਨਾਂ ਵਿੱਚ ਮੁਲਾਜ਼ਮਾਂ ਦਾ ਵੀ ਕੋਈ ਮੈਂਬਰ ਸ਼ਾਮਲ ਨਹੀਂ ਕੀਤਾ। ਕਈ ਮੁਲਾਜ਼ਮ ਜਥੇਬੰਦੀਆਂ ਇੱਥੇ ਕੰਮ ਕਰਦੀਆਂ ਨੇ। ਖਾਸ ਕਰਕੇ ਅੱਜ ਕੱਲ੍ਹ ਇੱਕ ਬੜਾ ਗੰਭੀਰ ਮੁੱਦਾ ਆ ਜਿਹੜਾ ਬਿਜਲੀ ਵਿਭਾਗ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ, ਜਿਹਦੇ ਵਿਰੁੱਧ ਸਾਰੇ ਜਿਹੜੇ ਲੋਕ ਨੇ ਸ਼ਹਿਰ ਦੇ ਔਰ ਮੁਲਾਜ਼ਮ ਸੰਘਰਸ਼ ਕਰ ਰਹੇ ਨੇ। ਇਸੇ ਤਰ੍ਹਾਂ ਯੂਟੀ ਦੇ ਮੁਲਾਜ਼ਮਾਂ ਦੀਆਂ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ, ਮੰਗਾਂ ਨੇ ਜਿਹੜੀਆਂ ਐਡਵਾਈਜ਼ਰੀ ਕੌਂਸਲ ਵਿੱਚ ਵਿਚਾਰੀਆਂ ਜਾ ਸਕਦੀਆਂ। ਸੋ ਜਿੱਥੇ ਪਿੰਡਾਂ ਦੇ ਲੋਕਾਂ ਨੂੰ ਕੋਈ ਨੁਮਾਇੰਦਗੀ ਨਹੀਂ ਦਿੱਤੀ, ਉੱਥੇ ਕਿਸੇ ਮੁਲਾਜ਼ਮ ਵਰਗ ਦੇ ਨੁਮਾਇੰਦੇ ਨੂੰ ਵੀ ਨੁਮਾਇੰਦਗੀ ਇਸ ਕੌਂਸਲ ਵਿੱਚ ਨਹੀਂ ਮਿਲੀ ਔਰ ਬੜੀ ਅਹਿਮ ਕੌਂਸਲ ਮੰਨੀ ਜਾਂਦੀ ਹੈ। ਜਿਹੜੀ ਇਹ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਐਡਵਾਈਜ਼ਰੀ ਕੌਂਸਲ ਜਿਹੜੀ ਮੁੜ ਗਠਨ ਕੀਤੀ ਹੈ, ਇਹਦੇ ਵਿੱਚ ਇਹ ਵੀ ਗੱਲ ਦੱਸੀ ਗਈ ਹੈ ਵੀ ਜਿਹੜਾ ਵੀ ਮੈਂਬਰ ਇਸ ਮੀਟਿੰਗ 'ਚ ਸ਼ਾਮਲ ਹੋਊਗਾ ਉਹਨੂੰ ਟੀਏ ਡੀਏ ਵੀ ਦਿੱਤਾ ਜਾਊਗਾ। ਇੱਕ ਅਧਿਕਾਰਤ ਅਫੀਸ਼ੀਅਲ ਇਹ ਬਾਡੀ ਹੈ, ਪਰ ਇਸ ਬਾਡੀ ਵਿੱਚੋਂ ਪਿੰਡਾਂ ਦੇ ਲੋਕਾਂ ਤੇ ਮੁਲਾਜ਼ਮਾਂ ਨੂੰ ਕੋਈ ਨੁਮਾਇੰਦਗੀ ਨਾ ਦੇਣ ਤੋਂ ਬੜਾ ਵੱਡੇ ਪੱਧਰ ਤੇ ਰੋਸ ਪੈਦਾ ਹੋ ਰਿਹਾ।
ਜੀ ਤਰਲੋਚਨ ਜੀ, ਹੋਰ ਕਿਹੜੇ ਮੈਂਬਰ ਐਡਵਾਈਜ਼ਰੀ ਕੌਂਸਲ ਦੇ ਵਿੱਚ ਸ਼ਾਮਲ ਜਿਹੜੇ ਕੀਤੇ ਗਏ ਨੇ?
ਦੇਖੋ, ਜਿਵੇਂ ਆਪਾਂ ਜ਼ਿਕਰ ਕੀਤਾ ਵੀ ਪਿੰਡਾਂ ਦੇ ਲੋਕਾਂ ਤੇ ਮੁਲਾਜ਼ਮਾਂ ਨੂੰ ਕੋਈ ਨੁਮਾਇੰਦਗੀ ਨਹੀਂ ਦਿੱਤੀ ਐਡਵਾਈਜ਼ਰੀ ਕੌਂਸਲ 'ਚ, ਉੱਥੇ ਦੂਸਰੇ ਪਾਸੇ ਜਿਹੜੇ 54 ਮੈਂਬਰ ਇਹ 'ਚ ਸ਼ਾਮਲ ਕੀਤੇ ਨੇ, ਉਹਦੇ ਵਿੱਚ ਸ਼ਾਇਦ ਹੀ ਕੋਈ ਵਰਗ ਛੱਡਿਆ ਹੋਵੇ ਜਿਹੜਾ ਸ਼ਾਮਲ ਨਾ ਕੀਤਾ ਹੋਵੇ, ਜਿਨ੍ਹਾਂ ਵਿੱਚ ਪੋਲੀਟੀਕਲ ਲੀਡਰ ਵੀ ਸਾਰੇ ਸ਼ਾਮਲ ਕੀਤੇ ਆ। ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ, ਅਕਾਲੀ ਦਲ ਦੇ ਪ੍ਰਧਾਨ, ਭਾਰਤੀ ਜਨਤਾ ਪਾਰਟੀ ਪ੍ਰਧਾਨ, ਇਹਨਾਂ ਸਾਰਿਆਂ ਨੂੰ ਸ਼ਾਮਲ ਕੀਤਾ। ਇਸ ਤੋਂ ਇਲਾਵਾ ਜਿਹੜੇ ਸਾਬਕਾ ਮੇਅਰ ਹੈ, ਸਾਬਕਾ ਐਮਪੀ ਹੈ ਔਰ ਚੰਡੀਗੜ੍ਹ ਵਪਾਰ ਮੰਡਲ ਦਾ ਜਿਹੜਾ ਪ੍ਰਧਾਨ, ਜਿਹੜਾ ਵਪਾਰੀਆਂ ਦੀ ਪ੍ਰਤੀਨਿਧਿੱਤ ਕਰਦਾ, ਉਹਨੂੰ ਸ਼ਾਮਲ ਕੀਤਾ। ਇਸੇ ਤਰ੍ਹਾਂ Chandigarh Residents Association Welfare Federation ਹੈ, ਇਸੇ ਤਰ੍ਹਾਂ ਇੱਕ Federation of Sectors Welfare Association, ਇਹਦੇ ਵੀ ਜਿਹੜੇ ਚੇਅਰਮੈਨ ਤੇ ਪ੍ਰਧਾਨ ਉਹ ਵੀ ਸ਼ਾਮਲ ਕੀਤੇ ਨੇ। ਹੋਟਲ ਰੈਸਟੋਰੈਂਟ ਐਸੋਸੀਏਸ਼ਨ ਦੇ ਚੇਅਰਮੈਨ ਵੀ ਸ਼ਾਮਲ ਕੀਤੇ ਨੇ। ਇੰਡੀਅਨ ਇੰਸਟੀਚਿਊਟ ਆਫ ਆਰਕੀਟੈਕਟ ਦੇ ਚੇਅਰਮੈਨ, ਰੋਟਰੀ ਕਲੱਬ ਦੇ ਪ੍ਰਧਾਨ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ, ਪ੍ਰੈਸ ਕਲੱਬ ਚੰਡੀਗੜ੍ਹ ਦੇ ਪ੍ਰਧਾਨ, ਟਰਾਂਸਪੋਰਟ ਐਸੋਸੀਏਸ਼ਨ ਦੇ ਪ੍ਰਧਾਨ, ਐਸਜੀਪੀਸੀ ਦੇ ਪ੍ਰਤੀਨਿਧ ਔਰ ਇਸੇ ਤਰ੍ਹਾਂ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਪ੍ਰਧਾਨ, ਟਰੇਡਰ ਐਸੋਸੀਏਸ਼ਨ ਦੇ ਪ੍ਰਧਾਨ, ਕਲਾਕਾਰਾਂ ਵੱਲੋਂ ਲੋਕ ਗਾਇਕਾ ਸੁੱਖੀ ਬਰਾੜ ਔਰ ਇਸ ਤੋਂ ਇਲਾਵਾ ਜਿਹੜੇ ਚੰਡੀਗੜ੍ਹ ਦੇ ਕੁਝ ਚੋਣਵੇਂ ਸ਼ਖਸੀਅਤਾਂ ਮੰਨੀਆਂ ਜਾਂਦੀਆਂ ਨੇ, ਡਾਕਟਰ ਸੰਜੇ ਕੌਸ਼ਿਕ, ਸ਼ਿਵ ਸਿੰਘ, ਚੇਤਨ ਮਿੱਤਲ, ਸੰਜੀਵ ਭਾਟੀਆ, ਅਜੇ ਜੱਗਾ, ਹਰੀਓਮ ਵਰਮਾ, ਐਸ ਐਸ ਭੱਟੀ, ਰਕੇਸ਼ ਭੱਲਾ, ਸਾਬਕਾ ਮੇਅਰ ਸੁਭਾਸ਼ ਚਾਵਲਾ, ਸੁਰਿੰਦਰ ਕੁਮਾਰ ਮਹਾਜਨ, ਸ਼ਵਿੰਦਰ ਮੰਤੋਤਰਾ, ਯੁੱਧਵੀਰ ਸਿੰਘ ਕੌੜਾ, ਇਹ ਸਾਰੇ ਜਿਹੜੇ ਨੇ ਇਹਨਾਂ ਨੂੰ ਇਸ ਕੌਂਸਲ ਵਿੱਚ ਸ਼ਾਮਲ ਕੀਤਾ ਗਿਆ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।